ਦੋਸਤੋ, ਅੱਜ ਅਸੀਂ ਤੁਹਾਨੂੰ ਮਲੇਰਕੋਟਲਾ ਤੋਂ ਚੌਦਾਂ ਕਿਲੋਮੀਟਰ ਦੂਰ Dhuri ਵੱਲ ਨੂੰ ਲੈ ਆਏ ਹਾਂ, ਇੱਕ ਬਹੁਤ ਹੀ ਸ਼ਾਨਦਾਰ ਡੈਸਟੀਨੇਸ਼ਨ ਜਿਹਦਾ ਨਾਮ ਹੈ ਜੀ Tara Haweli। ਤੇ ਇਹਨਾਂ ਦੀ ਖਾਸ ਗੱਲ ਹੈ ਕਿ ਇਹ ਜਿਹੜੀ ਇਹ ਸਰਵਿਸ ਦਿੰਦੇ ਨੇ ਚੌਵੀ ਘੰਟੇ ਦਿੰਦੇ ਨੇ, ਪਲੱਸ ਜਿਹੜੀ ਇਹਨਾਂ ਦੀ ਐਂਬੀਐਂਸ ਹੈ ਬਹੁਤ ਸ਼ਾਨਦਾਰ ਹੈ। ਇਹਦੇ ਨਾਲ ਨਾਲ ਤੁਹਾਨੂੰ ਮਿਲਦੀ ਹੈ ਜੀ ਇੰਸਟਾਗ੍ਰਾਮੇਬਲ ਆਊਟਡੋਰ ਸਿਟਿੰਗ, ਜਿੱਥੇ ਤੁਸੀਂ ਆਪਣੇ ਯਾਰਾਂ ਮਿੱਤਰਾਂ ਨਾਲ, ਫੈਮਿਲੀ ਨਾਲ ਬੈਠ ਕੇ ਇਹਨਾਂ ਦਾ ਆਊਟਡੋਰ ਕੈਫੇ ਦਾ ਫੂਡ ਹੈ ਜਿਹੜਾ, ਉਹਦੇ ਵਿੱਚ ਟਿੱਕੀ ਭੱਲਾ ਹੋ ਗਿਆ, ਗੋਲ ਗੱਪੇ ਹੋ ਗਏ, ਨਾਲ ਤੁਹਾਨੂੰ ਡੋਸਾ ਹੋ ਗਿਆ, ਬੇਕਰੀ ਦੀਆਂ ਬਹੁਤ ਟੇਸਟੀ ਆਈਟਮਾਂ, ਤੇ ਨਾਲ ਤੁਹਾਨੂੰ ਮਿਲਣੀ ਹੈ ਜੀ ਇਹਨਾਂ ਦੀ ਬਹੁਤ ਹੀ ਸ਼ਾਨਦਾਰ ਕਾਫੀ। ਇੱਥੇ ਤੁਹਾਨੂੰ ਮਿਲਣਾ ਜੀ ਇਨਡੋਰ ਡਾਈਨਿੰਗ ਏਰੀਆ, ਜਿੱਥੇ ਬੈਠ ਕੇ ਤੁਸੀਂ ਇਹਨਾਂ ਦਾ ਬਹੁਤ ਹੀ ਟੇਸਟੀ ਫੂਡ ਇੰਜੋਏ ਕਰ ਸਕਦੇ ਹੋ, ਜਿਹਦੇ ਵਿੱਚ ਚਾਈਨੀਜ਼ ਆ ਗਿਆ, ਇੰਡੀਅਨ ਫੂਡ ਆ ਗਿਆ, ਸਾਊਥ ਇੰਡੀਅਨ ਫੂਡ ਆ ਗਿਆ, ਉਹਦੇ ਨਾਲ ਨਾਲ ਜੀ ਇਹਨਾਂ ਦਾ ਆ ਗਿਆ ਹਰ ਤਰ੍ਹਾਂ ਦਾ ਇਟਾਲੀਅਨ, ਮੈਕਸੀਕਨ ਤੇ ਬਹੁਤ ਹੀ ਸ਼ਾਨਦਾਰ ਜਿਹੜਾ ਹੈਗਾ ਫਾਸਟ ਫੂਡ ਵੀ ਮਿਲਦਾ। ਨਾਲ ਨਾਲ ਜੀ ਇੱਥੇ ਜਿਹੜੇ ਦੁੱਧ ਦੀਆਂ ਆਈਟਮਾਂ ਤਿਆਰ ਕਰਦੇ ਨੇ ਉਹ ਵੀ ਆਪ ਹੀ ਕਰਦੇ ਨੇ, ਤੇ ਇਹਨਾਂ ਦੇ ਵਿੱਚ ਮਸਾਲੇ ਬਿਲਕੁਲ ਮਿਨੀਮਮ ਯੂਜ਼ ਹੁੰਦੇ ਨੇ।
ਮੈਂ Dhuri ਤੋਂ ਹਾਂ ਜੀ, ਮੇਰਾ ਨਾਮ ਮਯੰਕ ਗੋਇਲ ਹੈ ਅਤੇ ਅਸੀਂ ਇੱਥੇ ਫਰੀਕੁਐਂਟਲੀ ਆਉਂਦੇ ਰਹਿੰਦੇ ਹਾਂ ਵਿਦ ਫਰੈਂਡਸ, ਰਿਲੇਟਿਵ। ਇਹਨਾਂ ਦੀ food quality, dine, service etcetera ਬਹੁਤ ਡਿਲੀਸ਼ੀਅਸ ਹੈ ਜੀ, ਬਹੁਤ ਅੱਛੀ ਹੈ। ਸਭ ਨੂੰ ਮੈਂ ਇਹੀ ਕਹਾਂਗਾ ਕਿ ਇੱਥੇ ਜ਼ਰੂਰ ਆਉਣ।
ਨਾਲ ਹੀ ਮੈਨੂੰ ਦੇ- ਬੈਠੇ ਨੂੰ ਦੇਖ ਕੇ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਬਹੁਤ ਹੀ ਬਿਹਤਰੀਨ ਜਿਹੜਾ ਇੱਥੇ ਇਹਨਾਂ ਦਾ ਫਰਨੀਚਰ ਹੈ, ਜਿੱਥੇ ਤੁਸੀਂ kitty party, birthday party, private dining, ਹਰ ਤਰ੍ਹਾਂ ਦੀ ਫੈਸਿਲਿਟੀ ਤੁਹਾਨੂੰ ਪ੍ਰੋਵਾਈਡ ਕਰਦੇ ਨੇ। ਦਸ ਬੰਦਿਆਂ ਤੋਂ ਲੈ ਕੇ ਤੀਹ ਬੰਦਿਆਂ ਤੱਕ ਦੀ ਪ੍ਰਾਈਵੇਟ ਜਿਹੜੀ ਡਾਈਨਿੰਗ ਹੈ ਤੁਸੀਂ ਇੱਥੇ ਕਰ ਸਕਦੇ ਹੋ। Tara Haweli ਦੇ ਬਿਹਤਰੀਨ ਫੂਡ ਦੇ ਨਾਲ ਨਾਲ ਇਹਨਾਂ ਨੂੰ ਇੱਕ ਚੀਜ਼ ਖਾਸ ਬਣਾਉਂਦੀ ਆ, ਇੱਥੇ ਜਿਹੜੀ ਫੈਸਿਲਿਟੀ ਪ੍ਰੋਵਾਈਡ ਕਰਦੇ ਨੇ ਜੀ ਵੀਆਈਪੀ ਰੂਮਸ ਦੀ।
ਖਾਸ ਆਈਟਮ ਤੁਹਾਨੂੰ ਅੱਜ ਦਿਖਾਉਣੇ ਆ। ਜਿਵੇਂ ਕਹਿੰਦੇ ਨੇ ਦਾਲ ਰੋਟੀ ਘਰ ਦੀ, ਦੀਵਾਲੀ ਅੰਮ੍ਰਿਤਸਰ ਦੀ, ਉੱਥੇ ਆਪਾਂ ਕਹਿ ਸਕਦੇ ਹਾਂ ਵੀ ਦਾਲ ਰੋਟੀ ਜਿਹੜੀ ਦਾਲ ਆ ਉਹ Tara Haweli ਦੀ ਵਧੀਆ ਹੁੰਦੀ ਆ। ਤੇ ਬਾਈ ਹੁਣੀ ਦਿਖਾ ਰਹੇ ਨੇ। ਤੇ ਵੀਰੇ, ਇਹ ਜਿਹੜੀ ਦਾਲ ਹੈ, ਲੋਕ ਇੰਨੀ ਜ਼ਿਆਦਾ ਪਸੰਦ ਕਰਦੇ ਨੇ ਉਰੇ ਆ ਕੇ ਬਾਕੀ ਸਾਰੀਆਂ ਚੀਜ਼ਾਂ ਨਾਲੋਂ, ਕਾਰਨ ਕੀ ਹੈ?
ਜੀ ਸਰ, ਹਾਂਜੀ, ਇਹਦਾ ਕਾਰਨ ਇਹ ਆ ਜੀ, ਇਹ ਦਾਲ ਜਿਹੜੀ ਸਾਡੇ ਆ ਚੌਵੀ ਆਵਰ ਦੇ ਵਿੱਚ ਅਸੀਂ ਤਿਆਰ ਕਰਦੇ ਆ, ਬਿਲਕੁਲ ਸਲੋ ਫਲੇਮ ਦੇ ਵਿੱਚ ਤਿਆਰ ਹੁੰਦੀ ਆ। ਤੁਸੀਂ ਫਲੇਮ ਵੀ ਦੇਖ ਸਕਦੇ, ਇਹ ਇੰਨੀ ਫਲੇਮ ਤੇ ਦਾਲ ਪੱਕ ਰਹੀ ਆ ਜੀ।
ਅੱਛਾ, ਸਲੋ ਫਲੇਮ ਤੇ ਚੱਲੂਗੀ,
ਬਿਲਕੁਲ ਸਲੋ ਫਲੇਮ ਤੇ ਚੌਵੀ ਆਵਰ ਦੇ ਵਿੱਚ ਤਿਆਰ ਕਰਦੇ ਸੀ।
ਮਤਲਬ ਚੌਵੀ ਘੰਟੇ ਲਾ ਦਿੰਦੇ ਉਹਨੂੰ ਤਿਆਰ ਕਰਨ ਚ।
ਚੌਵੀ ਘੰਟੇ, ਹਾਂਜੀ, ਚੌਵੀ ਘੰਟੇ ਲਾ।
ਤੇ ਆਹ ਭਾਂਡੇ ਦੇ ਵਿੱਚ ਤਿਆਰ ਹੁੰਦੀ ਆ ਨਾ, ਜਿਵੇਂ ਆਪਣੇ ਜਿਵੇਂ ਪੁਰਾਣੇ ਆਪਣੇ ਪਿੰਡਾਂ ਦੇ ਵਿੱਚ ਹੁੰਦੀ ਸੀਗੀ ਵੀ ਲਗਨ ਦੇ ਵਿੱਚ ਸਾਰੀ ਚੀਜ਼ ਬਣਦੀ ਸੀ, ਤਾਂ ਹੀ ਸਵਾਦ ਹੁੰਦਾ ਸੀ।
ਹਾਂਜੀ, ਲਗਨ ਦੇ ਵਿੱਚ ਤਿਆਰ ਹੁੰਦੀ ਹੈ ਜੀ ਇਹ। ਹਾਂਜੀ ਹਾਂਜੀ ਹਾਂਜੀ, ਇਹਦਾ ਸਵਾਦ ਹੀ ਅਲੱਗ ਹੈ ਜੀ।
ਇਹਦਾ ਸਵਾਦ ਹੀ ਅਲੱਗ ਹੈ।
ਹਾਂਜੀ,
ਤੇ ਦੇਖ ਲਓ ਬਾਕੀ ਘੁਲੀ ਹੋਈ ਆ ਦਾਲ ਪੂਰੀ ਤਰ੍ਹਾਂ, ਮਾਰੋ ਨਿਗਾਹ ਮਾੜੀ ਜੀ।
ਦਾਲ ਪੂਰੀ।
ਇਹ ਹੁੰਦੀ ਆ ਅਸਲੀ ਦਾਲ ਮੱਖਣੀ।
ਜਿਵੇਂ ਸਾਨੂੰ ਪਤਾ ਹੀ ਆ ਵੀ ਕਿਸੇ ਹੋਟਲ ਦਾ ਜਿਹੜਾ ਦਿਲ ਹੁੰਦੀ ਆ ਉੱਥੋਂ ਦੀ ਰਸੋਈ, ਕਿਉਂਕਿ ਰਸੋਈ ਦੇ ਵਿੱਚੋਂ ਹੀ ਟੇਸਟ ਬਣਦਾ, ਉਹੀ ਟੇਸਟ ਸਾਨੂੰ ਉਸ ਜਗ੍ਹਾ ਦੇ ਉੱਪਰ ਖਿੱਚ ਲਿਆਉਂਦਾ। ਤੇ ਆਜੋ ਫਿਰ ਤੁਹਾਨੂੰ ਦਿਖਾ ਦਈਏ ਇਹਨਾਂ ਦੀ ਰਸੋਈ। ਦੇਖੋ ਕਿੰਨੀ ਸਫਾਈ ਇਹਨਾਂ ਨੇ ਰੱਖੀ ਹੋਈ ਹੈ। ਕਦੇ ਵੀ ਤੁਸੀਂ ਚਲੇ ਜਾਇਓ, ਮਾਰ ਲਿਓ ਗੇੜਾ। ਜਿਹੜੇ ਇਹਨਾਂ ਦੇ ਵਰਕਰ ਨੇ ਪ੍ਰੋਪਰ ਯੂਨੀਫਾਰਮ ਦੇ ਵਿੱਚ ਹੋਣਗੇ, ਹੈੱਡ ਕਵਰ ਹੋਣਗੇ ਤੇ ਹਰ ਚੀਜ਼ ਜਿਹੜੀ ਆਪਦੇ ਥਾਂ ਤੇ ਹੋਏਗੀ। ਬਹੁਤ ਸਫਾਈ ਇਹਨਾਂ ਦੀ ਇਹਦੇ ਵਿੱਚ ਹੈਗੀ ਆ। ਇਹਦੇ ਲਈ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ ਕਿ ਤੁਹਾਨੂੰ ਇਹਨਾਂ ਦੀ ਰਸੋਈ ਕਿਸ ਤਰ੍ਹਾਂ ਦੀ ਲੱਗੀ। ਉਹਦੇ ਨਾਲ ਨਾਲ ਅਗਰ ਤੁਸੀਂ ਇੱਥੇ ਪ੍ਰੋਗਰਾਮ ਕਰਨਾ ਚਾਹੁੰਦੇ ਹੋ, ਦਿਨ ਦਾ ਚਾਹੇ ਰਾਤ ਦਾ, ਤੁਹਾਡਾ ਪ੍ਰੋਗਰਾਮ ਛੋਟਾ ਹੈ ਚਾਹੇ ਵੱਡਾ ਹੈ, ਤੁਸੀਂ ਉਹ ਵੀ ਕਰ ਸਕਦੇ ਹੋ। ਉਹਦੇ ਨਾਲ ਨਾਲ ਤੁਸੀਂ ਅਗਰ ਆਊਟਡੋਰ ਕਰਨਾ ਚਾਹੁੰਦੇ ਹੋ, ਉਹਨਾਂ ਦੀ ਵੀ ਫੈਸਿਲਿਟੀ ਇਹਨਾਂ ਕੋਲੇ ਹੈਗੀ ਹੈ। ਉਹਦੇ ਵਿੱਚ ਦੇਖੋ ਤੁਹਾਨੂੰ ਕਿੰਨੀ ਵਧੀਆ ਜਿਹੜੀ ਡੈਕੋਰੇਸ਼ਨ ਮਿਲਣੀ ਹੈ। ਮਤਲਬ ਇਹਨਾਂ ਦਾ ਸਲੋਗਨ ਹੈ ਕਿ ਐਨ ਆਰ ਆਈ ਦੀ ਪਹਿਲੀ ਪਸੰਦ। ਉਹ ਵੀਡੀਓ 'ਚ ਦੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਕਿਉਂ ਐਨ ਆਰ ਆਈ ਦੀ ਪਹਿਲੀ ਪਸੰਦ ਹੈ। ਤੇ ਤੁਸੀਂ ਇੱਥੇ ਇਨਡੋਰ ਪ੍ਰੋਗਰਾਮ ਵੀ ਕਰ ਸਕਦੇ ਹੋ, ਬੈਕੁੰਠ ਹਾਲ ਹੈ। ਇਹ ਤਾਂ ਜੀ ਇੱਥੇ ਆ ਕੇ ਤਾਂ ਇਹ ਲੱਗਦਾ ਵੀ ਬਾਹਰਲੇ ਦੇਸ਼ ਪਹੁੰਚ ਗਏ। ਇਹਨਾਂ ਕੋਲੇ ਪ੍ਰੋਗਰਾਮ ਬੁੱਕ ਕਰਾ ਕੇ ਸਰਾਣੇ ਥੱਲੇ ਬਾਹਰ ਰੱਖ ਕੇ ਸੌਂ ਜਾਓ, ਕਿਉਂਕਿ ਸਾਰਾ ਅਰੇਂਜਮੈਂਟ ਏ ਕਲਾਸ ਦਾ ਹੁੰਦਾ ਹੈ। ਮਤਲਬ ਫਾਈਵ ਸਟਾਰ ਹੋਟਲਾਂ ਵਰਗਾ ਅਰੇਂਜਮੈਂਟ ਕਰਦੇ ਨੇ। ਕਹਿੰਦੇ ਕੁੜੀ ਮੁੰਡਾ ਹੀ ਤੁਹਾਡੇ ਹੋਣਗੇ, ਬਾਕੀ ਸਾਰਾ ਕੁਝ ਇਹਨਾਂ ਦਾ ਹੋਏਗਾ। ਤੇ ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਪਸੰਦ ਆਈ ਹੋਏਗੀ। ਅਸੀਂ ਬਹੁਤ ਮਿਹਨਤ ਕੀਤੀ ਹੈ ਵੀਡੀਓ ਦੇ ਲਈ। ਸ਼ੇਅਰ ਕਰਕੇ ਸਾਡਾ ਹੌਸਲਾ ਜ਼ਰੂਰ ਵਧਾ ਦਿਓ ਤੇ ਨਾਲੇ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਤੁਸੀਂ ਕਿੰਨੀ ਵਾਰੀ ਗਏ ਹੋ Tara Haweli ਦੇ ਵਿੱਚ।